ਦੇਖੋ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆਇਆ ਉਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਪੰਜਾਬ ਸਰਕਾਰ ਦੀ ਜਿਹੜੀ ਵਚਨਬੱਤਾ ਉਹਨੂੰ ਦਰਾਣਾ ਚਾਹਨਾ ਹੈ ਕਿ ਪੰਜਾਬ ਸਰਕਾਰ ਦੀ ਜ਼ੀਰੋ ਟੋਲਰੈਂਸ ਹੈਗੀ ਹੈ ਅਗੇਂਸਟ ਐਨੀ ਟਾਈਪ ਆਫ ਆਰਗੇਨਾਈਜ਼ਡ ਕਰਾਈਮ ਗੈਂਗਸਟਰਵਾਦ ਜਿਹੜਾ ਇਹ ਨਸ਼ੇ ਦਾ ਜਿਹੜਾ ਹੈਗਾ ਸਦਾਕਰਾਂ ਦੇ ਵਿਰੁੱਧ ਤੇ ਸਾਡਾ ਜਿਹੜਾ ਸੰਕਲਪ ਹੈਗਾ ਕਿ ਪੰਜਾਬ ਨੂੰ ਨਸ਼ਾ ਮੁਕਤ ਤੇ ਗੈਂਗਸਟਰ ਦੇ ਜਿਹੜੇ ਕੋੜ ਤੋਂ ਖਤਮ ਰਹਿਤ ਕਰਨਾ ਉਸ ਦੀ ਲੜੀ ਦੇ ਵਿੱਚ ਹੀ ਅੰਮ੍ਰਿਤਸਰ ਰੂਲਰ ਪੁਲਿਸ ਨੇ ਬਹੁਤ ਹੀ ਸਲਗਾਯੋ ਕੰਮ ਕੀਤਾ ਹੈਗਾ ਅੰਮ੍ਰਿਤਸਰ ਪੁਲਿਸ ਨੇ ਸੈਂਟਰਲ ਏਜੰਸੀਜ਼ ਦੇ ਨਾਲ ਤਾਲਮੇਲ ਕਰਕੇ ਸਤਿਅਨੁਸ਼ਹਿਰਾ ਜਿਹੜਾ ਹੈਗਾ ਗੈਂਗਸਟਰ ਉਹਦੇ ਨਾਲ ਜਿਹੜਾ ਇੰਟਰਨੈਸ਼ਨਲ ਜਿਹੜਾ ਉਹ ਨਾਰਕਰ ਤੇ ਟੈਰਰਿਜ਼ਮ ਦਾ ਜਿਹੜਾ ਖੇਲ ਖੇਡ ਰਿਹਾ ਸੀਗਾ ਉਹਨੂੰ ਬਸਟ ਕੀਤਾ ਹੈਗਾ ਤੇ ਇਸ ਦੇ ਵਿੱਚ ਆ ਤਕਰੀਬਨ 5 ਕਿਲੋ ਹਿਰੋਇਨ ਚਾਰ ਵਿਦੇਸ਼ੀ ਪਿਸਤੌਲਾਂ ਦੇ ਵਿੱਚੋਂ ਦੋ ਗਲੌਕ ਨੇ ਦੋ ਪੀਐਕਸ 5 ਨੇ ਅ ਦੋ ਰਾਈਫਲਾਂ ਇੱਕ ਪੰਪ ਐਕਸ਼ਨ ਰਾਈਫਲ ਤੇ ਇੱਕ ਸਪਿੰਗਫੀਲਡ ਤੇ 160 ਤੋਂ ਉੱਤੇ ਕਰੀਬ ਆਪਣੇ ਜਿੰਦਾ ਕਾਰਤੂਸ ਤੇ ਇਹਦੇ ਵਿੱਚ ਦੋ ਕਾਰਾਂ ਇੱਕ ਥਾਰ ਤੇ ਇੱਕ ਹੁੰਡਾਈ ਆਈ 120 ਵੀ ਅਬਰਾਮਦ ਕੀਤੀ ਹੈਗੀ ਆ ਇਸ ਦੇ ਵਿੱਚ ਤਿੰਨ ਦੋਸ਼ੀ ਗ੍ਰਫਤਾਰ ਹੋਏ ਨੇ ਅਜ਼ੁਲ ਦਿਲਪ੍ਰੀਤ ਕੌਰ ਤੇ ਪ੍ਰਥਮ ਸ਼ਰਮਾ ਇਦੇ ਵਿੱਚ ਜਿਹੜਾ ਪ੍ਰਥਮ ਸ਼ਰਮਾ ਹੈਗਾ ਇਸ ਦਾ ਜਿਹੜਾ ਇਹ ਸਾਰਾ ਜਿਹੜਾ ਖੇਡ ਰਚਿਆ ਜਾ ਰਿਹਾ ਸੀਗਾ ਸੱਤਾਂ ਨਿਸ਼ਾਰੇ ਦੇ ਇਸ਼ਾਰੇ ਤੇ ਉਹ ਅਭੀਰਾ ਅਭੀ ਰਾਜ ਉਰਫ ਅਭੀਮਾਲ ਵੱਲੋਂ ਕੀਤਾ ਜਾ ਰਿਹਾ ਸੀ ਅਭੀਮਾ ਅਭੀਮਾਲ ਦੀ ਜਿਹੜੀ ਮਾਂ ਮਦਰ ਹੈਗੀ ਹੈ ਦਿਲਪ੍ਰੀਤ ਕੌਰ ਉਹ ਇਸ ਦੇ ਸਾਰੇ ਗੁਰਗਧੰਦੇ ਦੇ ਵਿੱਚ ਐਕਟਿਵਲੀ ਪਾਰਟਿਸਿਪੇਟ ਕਰਦੀ ਸੀ ਸਾਰੇ ਜਿਹੜੇ ਇਹ ਨਸ਼ੇ ਦੇ ਪੈਸੇ ਆਉਂਦੇ ਸੀ ਜਾਂ ਜਿਹੜੇ ਵਪਨਾਂ ਨੂੰ ਇਧਰ ਉਧਰ ਕਰਨ ਦੇ ਤੇ ਜਾਂ ਫਰੋਕਤ ਵੇਚਣ ਫਰੋਕ ਤੇ ਪੈਸੇ ਆਉਂਦੇ ਸੀ ਉਹ ਸੰਭਾਲਦੀ ਸੀ ਇਸ ਕਰਕੇ ਦਿਲ ਦਿਲਪ੍ਰੀਤ ਕੌਰ ਨੂੰ ਵੀ ਇਸ ਕੇਸ ਦੇ ਵਿੱਚ ਅਰੈਸਟ ਕੀਤਾ ਗਿਆ ਹੈਗਾ ਜਿਹੜਾ ਪ੍ਰਥਮ ਸ਼ਰਮਾ ਹੈਗਾ ਉਹ ਅਬੀ ਰਾਜ ਦੇ ਨਾਲ ਇੱਕ ਕੁੜੀ ਹੈ ਉਹਦੇ ਨਾਲ ਲਿਵ ਇਨ ਰਿਲੇਸ਼ਨਸ਼ਿਪ ਹੈ ਕਿ ਉਹਨਾਂ ਦਾ ਵਿਆਹ ਕੀਤਾ ਹੋਇਆ ਉਹਦੇ ਬਾਰੇ ਨਹੀਂ ਸਾਨੂੰ ਹਲੇ ਪਤਾ ਉਹਦੀ ਦੋਸਤ ਹੈ ਕੀ ਹੈ ਉਹ ਉਸ ਨੂੰ ਵੀ ਇਸ ਕੇਸ ਦੇ ਵਿੱਚ ਨਾਮਿਨੇਟ ਕੀਤਾ ਗਿਆ ਹੈ ਤੇ ਉਸ ਦਾ ਜਿਹੜਾ ਭਰਾ ਹੈਗਾ ਪ੍ਰਥਮ ਸ਼ਰਮਾ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਸੋ ਤਿੰਨ ਦੋਸ਼ੀ ਗ੍ਰਿਫਤਾਰ ਹੋਏ ਨੇ ਅਜ਼ਲ ਦਿਲਪ੍ਰੀਤ ਔਰ ਤੇ ਪ੍ਰਥਮ ਸ਼ਰਮਾ ਇਹਦੇ ਵਿੱਚ ਇੱਕ ਹਰਮਨਦੀਪ ਸਿੰਘ ਹਰਮਨ ਹਰਮਨਦੀਪ ਸਿੰਘ ਹਰਨਦੀਪ ਸਿੰਘ ਨਾਮ ਦਾ ਦੋਸ਼ੀ ਜਿਹੜੀਆਂ ਸਾਡੀ ਤਫਤੀਸ਼ ਹੋਈ ਹੈ ਉਸ ਦੇ ਵਿੱਚ ਅਬੀਮਾਲ ਨੰਦਨੀ ਸ਼ਰਮਾ ਹਰਨਦੀਪ ਇਹ ਇਹਨਾਂ ਦੇ ਨਾਮ ਸਾਹਮਣੇ ਆਏ ਹੈ ਤੇ ਸੱਤਨ ਨੂੰ ਸ਼ਰਤ ਹੈ ਇਸ ਦੇ ਵਿੱਚ ਦੋਸ਼ੀ ਹੈ ਜਿਸ ਤਰ੍ਹਾਂ ਮੈਂ ਕਹਿ ਰਿਹਾ ਕਿ ਇਹ ਸਾਰਾ ਜਿਹੜਾ ਐਨਡੀਪੀਐਸ ਦਾ ਨਾਰਕੋ ਟੈਰਰ ਦਾ ਜਿਹੜਾ ਇਹ ਖੇਡ ਰਚਿਆ ਜਾ ਰਿਹਾ ਸੀ ਉਹਦੇ ਇਸ਼ਾਰੇ ਤੇ ਕੀਤਾ ਜਾ ਰਿਹਾ ਸੀ ਤੇ ਇੱਥੇ ਮੈਂ ਐਸਐਸਪੀ ਸਹਿਲ ਮੀਰ ਡੀਐਸਪੀ ਗੁਰਿੰਦਰ ਨਾਗਰਾ ਜਿਹੜੇ ਤਤਵਿੰਦਰ ਸਿੰਘ ਨੇ ਸਪੈਸ਼ਲ ਸੈੱਲ ਦੇ ਆਪਣਾ ਤਰਸੀਮ ਸਿੰਘ ਸਾਡੇ ਜਿਹੜੇ ਐਸਆਈ ਨੇ ਇਹਨਾਂ ਨੇ ਇਸ ਦੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ ਤੇ ਸੈਂਟਰਲ ਏਜੰਸੀਆਂ ਨਾਲ ਇਹਨਾਂ ਦਾ ਬਹੁਤ ਅੱਛਾ ਤਾਲਮੇਲ ਦਾ ਨਤੀਜਾ ਇਹ ਹੈ ਕਿ ਅਸੀਂ ਏਡੇ ਵੱਡੇ ਜਿਹੜਾ ਹੈਗਾ ਟੈਰਰ ਮੋਡਿਊਲ ਨੂੰ ਬਸਟ ਕਰਨ ਦੇ ਵਿੱਚ ਨਾਰਕੋ ਟੈਰਰ ਮੋਡਿਊਲ ਨੂੰ ਬਸਟ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ ਸਹੀ ਨਾਲ ਇਹ ਪਹਿਲੇ ਵੀ ਮਕਰਵੇ ਦਰਜ ਨੇ ਜੀ ਸੁਖਵੀਰ ਸਿੰਘ ਤੇ ਤੇ ਅਭੀ ਆਜ ਤੇ ਅਭੀ ਰਾਜ ਤੇ ਅਭੀ ਰਾਜ ਤੇ ਕਾਫੀ ਮੁਕਦਮੇ ਦਰਜ ਨੇ ਅਭੀ ਰਾਜ ਉਹਦੇ ਉੱਤੇ ਐਨਡੀਪੀਐਸ ਦੇ ਤੇ ਆਪਣੇ ਕਾਫੀ ਮੁਕਦਮੇ ਮੇਨੇ ਨਾਰਕੋਟਿਕ ਆ ਜੀ ਹਾਂ ਹਾਂ ਸਰਵੀਰ ਨਿਸ਼ਾਰਤ ਆ ਤੋ ਇਹ ਅਭਿਰਾਜ ਉਹਦੇ ਕ੍ਰਿਮੀਨਲ ਹਿਸਟਰੀ ਹੈਗੀ ਹੈ ਉਸ ਤੋਂ ਇਹਦੇ ਕੋਲੇ ਇਹਦੇ 15 ਤੋਂ ਕਰੀਬ ਇਹਦੇ ਪਰਚੇ ਦਰਜ ਨੇ ਸੱਤਾਂ ਨੂੰ ਸ਼ਾਇਦ ਤੁਹਾਨੂੰ ਪਤਾ ਹੀ ਹੈ ਇਹਦੇ ਉੱਤੇ ਤਕਰੀਬਨ 20 ਕ੍ਰਿਮੀਨਲ ਪਰਚੇ ਦਰਜ ਨੇ ਐਕਸਟਰੈਕਸ਼ਨਾਂ ਦੇ ਸੋ ਅਸੀਂ ਉਸ ਲੜੀ ਦੇ ਵਿੱਚ ਕੀ ਪੰਜਾਬ ਨੂੰ ਇੱਕ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਤੋਂ ਫ੍ਰੀ ਕਰਨਾ ਹੈਗਾ ਤਾਂ ਉਹ ਉਸ ਦੀ ਲੜੀ ਦੇ ਵਿੱਚ ਹੀ ਇਹ ਸਾਰਾ ਜਿਹੜਾ ਅੱਜ ਦੀ ਪ੍ਰੈਸ ਕਾਨਫਰੰਸ ਦਾ ਉਹ ਉਸੇ ਉਸੇ ਤੇ ਸਲਾਈਡਸ ਤੇ ਸਰ ਨੇ ਇੱਕ ਵਾਰੀ ਬਰੀਫ ਕਰ ਦੇਣਾ ਫਿਰ ਤੁਸੀਂ ਸਵਾਲ ਪੁੱਛ ਲੋ ਹਾਂ ਆ ਤੁਸੀਂ ਜਿਹੜਾ ਜਦੋਂ ਅਸੀਂ ਦੇਖੋ ਇਹ ਜੜੀਆਂ ਅੜੜ ਤਫ਼ਤੀਸ਼ਾਂ ਦਾ ਨਤੀਜਾ ਹੈਗਾ ਕਿ ਬਹੁਤ ਸੋਨਾ ਇਹਨਾਂ ਨੇ ਕੰਮ ਕੀਤਾ ਹੈ ਪਹਿਲਾਂ ਸਾਨੂੰ ਤਕਰੀਬਨ 5 ਕਿਲੋ ਦੀ ਖੇਪ ਬਰਾਮਦ ਹੁੰਦੀ ਹੈ ਹੈਰੋਇਨ ਦੀ ਤੇ ਦੋ ਬਲੌਕ ਪਿਸਟਲਾਂ ਰਿਕਵਰ ਹੁੰਦੀਆਂ ਉਸਦੇ ਜਦੋਂ ਗਹਿਨ ਪੁੱਛ ਕੇ ਚੁੰਦੀ ਹੈ ਇਹ ਅਜ਼ੁਲ ਤੋਂ ਤੇ ਉਸ ਤੋਂ ਤੇ ਆਹ ਜਿਹੜੀ i20 ਕਾਰ ਹੈਗੀ ਐ Honda City sorry Honda City ਜਿਹੜੀ ਤਾਰ ਹੈਗੀ ਐ ਇਹ ਜਿਹੜੀ ਤਿੰਨ ਕਾਰਾਂ ਇਸ ਰਿਕਵਰ ਹੋਈਆਂ Honda City ਵੀ ਹੋਈ ਐ Honda City ਵੀ Honda City Honda City ਕਾਰ ਵੀ ਰਿਕਵਰ ਹੁੰਦੀ ਐ ਇਹਦੇ ਵਿੱਚ ਇਹ ਅਜ਼ੁਲ ਰੋੜਾ ਜਿਹੜਾ ਹੈਗਾ ਜਿਹੜਾ ਮੈਂ ਤੁਹਾਨੂੰ ਦੱਸਿਆ ਇੱਕ ਦੋਸ਼ੀਏ ਦੇ ਵਿੱਚ ਹੈਗਾ ਅੱਗੇ ਕਰੋ ਦਿਲਪ੍ਰੀਤ ਕੌਰ ਹੈਗੀ ਹੈ ਜਿਹੜੀ ਇਹ ਇੱਕ ਦੋਸ਼ੀ ਹੈ ਜਿਹੜੀ ਗ੍ਰਫਤਾਰ ਹੋਈ ਹੈ ਇਸ ਕੇਸ ਦੇ ਵਿੱਚ ਅੱਗੇ ਕਰੋ ਇਹ ਇੱਕ ਜਿਹੜਾ ਪ੍ਰਥਮ ਸ਼ਰਮਾ ਹੈਗਾ ਇਹ ਨੰਦਨੀ ਸ਼ਰਮਾ ਦਾ ਭਰਾ ਹੈਗਾ ਇਸ ਨੂੰ ਵੀ ਇਸ ਕੇਸ ਵਿੱਚ ਗ੍ਰਫਤਾਰ ਕੀਤਾ ਗਿਆ ਹੈ ਹੁਣ ਤੱਕ ਇਸ ਕੇਸ ਦੇ ਵਿੱਚ 5 ਜਿਹੜੀ ਹੈਗੀ ਹੈ ਅੱਗੇ ਲੈ ਜੋ ਇਸ ਸਲਾਈਡ ਨੂੰ 5 ਜਿਹੜੀ ਹੈਗੀ ਹੈ ਕਿਲੋ ਹਿਰੋਇਨ ਦੇ 5 ਕਿਲੋ ਦੇ ਕਰੀਬ ਹਿਰੋਇਨ ਵੈਸੇ ਤਾਂ 4 ਕਿਲੋ ਤੇ 800 63 ਗ੍ਰਾਮ ਹੈਰੋਇਨ ਜਿਹੜੀ ਹੈ ਜੀ ਰਿਕਵਰ ਹੋਈ ਹੈ ਜੇ ਐਗਜ਼ੈਕਟ ਕਰੀਏ ਤਾਂ ਤਿੰਨ ਤਾਰਾਂ ਹੁੰਡਾਈ i20 ਤੇ ਥਾਰ ਰਿਕਵਰ ਹੋਈਆਂ ਤਿੰਨ ਇਹਦੇ ਵਿੱਚ ਮੁਜ਼ਰਮ ਗ੍ਰਫਤਾਰ ਹੋਏ ਨੇ ਅਜ਼ਲ ਦਿਲਪ੍ਰੀਤ ਕੌਰ ਤੇ ਪ੍ਰਥਮ ਸ਼ਰਮਾ ਤਫ਼ਤੀਸ਼ ਦੇ ਦੌਰਾਨ ਜਿਨ੍ਹਾਂ ਦੀ ਇਹਦੇ ਵਿੱਚ ਸ਼ਮੂਲੀਅਤ ਹੋਈ ਹੈ ਕਿ ਮੈਂ ਦੱਸਿਆ ਜਿਵੇਂ ਸੱਤਾਰ ਨੁਸ਼ਹਾਰਾ ਵੱਲੋਂ ਇਹ ਮੋਡਿਊਲ ਨਾਰਕੋ টেরਰਿਜ਼ਮ ਦਾ ਜਿਹੜਾ ਸੀਗਾ ਇਹ ਜਿਹੜਾ ਮੋਡਿਊਲ ਹੈ ਉਹ ਚਲਾਇਆ ਜਾ ਰਿਹਾ ਸੀਗਾ ਤਾਂ ਉਹਦੇ ਵਿੱਚ ਤਿੰਨ ਤਾਰਾਂ ਵਿੱਚ ਹੋਰ ਰਿਕਵਰ ਹੋਈਆਂ ਇਹਦੇ ਵਿੱਚ ਇਹਨਾਂ ਦੇ ਜਿਹੜੇ ਤਿੰਨ ਦੋਸ਼ੀ ਜਿਹੜੇ ਸਾਹਮਣੇ ਆਏ ਆ ਮੇਨ ਉਹਦੇ ਵਿੱਚ ਇੱਕ ਅਭਿਰਾਜ ਅਭਿਮਾਇਲ ਨੰਦਨੀ ਸ਼ਰਮਾ ਤੇ ਹਰਨਦੀਪ ਤੇ ਇਹਦੇ ਵਿੱਚ ਇਹਨਾਂ ਤੋਂ ਜਿਸ ਤਰ੍ਹਾਂ ਮੈਂ ਦੱਸਿਆ ਕਿ ਚਾਰ ਵਿਦੇਸ਼ੀ ਪਿਸਤੋਲਾਂ ਦੋ ਗਲੌਕ ਤੇ ਦੋ ਪੀਐਕਸ5 ਦੋ ਰਾਈਫਲਾਂ ਸਪਿੰਗਫੀਲਡ ਤੇ ਪੰਪ ਐਕਸ਼ਨ ਤੇ 160 ਤੋਂ ਵੱਧ ਲਾਈਵ ਕਾਰਟ੍ਰਿਜ ਇਸ ਇਨਾਂ ਤੋਂ ਰਿਕਵਰ ਹੋਏ ਨੇ ਤੇ ਤਿੰਨ ਗੱਲਾਂ ਇੱਕ Honda Honda ਆਪਣਾ Honda City ਇੱਕ i20 ਤੇ ਇੱਕ ਆਪਣਾ ਜਿਹੜੀ ਹੈਗੀ Thar ਗੱਡੀ ਰਿਕਵਰ ਹੋਈ ਇਹ ਸਰ ਹਥਿਆਰ ਜਿਹੜੇ ਇਹਨਾਂ ਕੋ ਅੱਗੇ ਕਿਥੇ ਡਿਲੀਵਰ ਹੋਣੇ ਦੀ ਇੱਕ ਮੁੰਡਾਈ ਦਿੱਥੇ ਨੇ ਇਹਨਾਂ ਨੇ ਆਪ ਯੂਜ਼ ਕਰਦੇ ਸੀ ਕਿਸੇ ਗਾਰਡ ਦੇ ਵਾਸਤੇ ਨਹੀਂ ਮੈਂ ਤਾਂ ਇਹ ਦੱਸਿਆ ਕਿ ਇਹਨਾਂ ਦਾ ਜਿਹੜਾ ਕਿੰਗ ਪੈਨ ਸੱਤਾਂ ਇਸ਼ਾਰਾ ਉਹ ਤੁਹਾਨੂੰ ਪਤਾ ਹੀ ਐਕਸਟਰੈਸ਼ਨਾਂ ਤੇ ਕਿਲਿੰਗਸ ਦੇ ਵਿੱਚ ਹੈਗਾ ਇਹ ਤਾਂ ਜਿਹੜੇ ਹੁਣ ਇਹਨਾਂ ਨੂੰ ਤਾਂ ਇਹਨਾਂ ਕੋਲੇ ਰਿਕਵਰ ਹੋਏ ਆ ਜਿਹੜਾ ਅਸਲ ਜਿਹੜਾ ਇਹਦਾ ਕੀ ਇਹਨਾਂ ਦਾ ਇਹਨਾਂ ਦਾ ਕੀ ਇਹਨਾਂ ਦਾ ਇਸਤੇਮਾਲ ਹੋਣਾ ਸੀ ਉਹ ਜਿਹੜੇ ਮੈਂ ਤੁਹਾਨੂੰ ਦੋਸ਼ੀ ਜਿਹੜੇ ਸਾਡੀ ਹਾਲੇ ਗ੍ਰਿਫਟ ਤੋਂ ਬਾਹਰ ਨੇ ਸਾਡੀਆਂ ਟੀਮਾਂ ਉਹਨਾਂ ਤੇ ਲੱਗੀਆਂ ਵੀਆਂ ਨੇ ਉਹਨਾਂ ਤੋਂ ਪਤਾ ਲੱਗੇਗਾ ਇਹ ਇੱਕ ਆਪਣਾ ਜਾਂਚ ਦਾ ਵਿਸ਼ਾ ਹੈ ਜਿਹੜਾ ਜਦੋਂ ਵੀ ਸਾਨੂੰ ਇਹ ਫੜੇ ਜਾਂਦੇ ਆ ਅਸੀਂ ਫਿਰ ਜਲਦ ਇੱਕ ਪ੍ਰੈਸ ਕਾਨਫਰੰਸ ਬੁਲਾਵਾਂਗੇ ਉਹਦੇ ਵਿੱਚ ਸਾਡੇ ਸਭੀ ਸਾਡੇ ਦੇਣਾਵਾ ਲਿੰਕ ਜਿਹੜਾ ਡਾਇਰੈਕਟ ਲਿੰਕ ਕੀ ਦੇ ਨਾਲ ਸੀ ਅਵੀ ਰਾਜ ਦੇ ਨਾਲ ਲਿੰਕ ਸੀ ਅਵੀ ਰਾਜ ਨਾਲ ਸੀਗਾ ਲਿੰਕ ਤੇ ਉਸ ਤੋਂ ਕੜੀ ਨਾ ਕੜੀ ਜੋੜਦੇ ਹੋਏ ਸੈਂਟਰਲ ਏਜੰਸੀਜ਼ ਦੀ ਮਦਦ ਦੇ ਨਾਲ ਇਹ ਸਾਰਾ ਜਿਹੜਾ ਮੋਡਿਊਲ ਬਸਟ ਕੀਤਾ ਗਿਆ ਹੈ ਅ ਮਤਲਬ ਮੈਂ ਇੱਥੇ ਸਲਾਘਾ ਕਰਾਂਗਾ ਅਫਸਰ ਰੂਲਰ ਪੁਲਿਸ ਦੀ ਜਿਹੜੀ ਸੇਲ ਮੀਰਜ ਲੀਡ ਕਰ ਰਹੇ ਨੇ ਇਹਨਾਂ ਨੇ ਸੈਂਟਰਲ ਏਜੰਸੀਜ਼ ਨਾਲ ਬਹੁਤ ਅੱਛਾ ਰਾਬਤਾ ਕਾਇਮ ਕੀਤਾ ਹੋਇਆ ਹੈ ਉਹਨਾਂ ਨੂੰ ਉਸ ਜਿਹੜੀ ਸਾਨੂੰ ਇਨਪੁਟਸ ਆndੀਆਂ ਹਨ ਉਹਨਾਂ ਨੂੰ ਡਿਵੈਲਪ ਕਰਕੇ ਹੀ ਏਡੀ ਵੱਡੀ ਸਫਲਤਾ ਪ੍ਰਾਪਤ ਕੀਤੀ ਹੈ ਸਰ ਦਿਲਪ੍ਰੀਤ ਕੌਰ ਦਾ ਕੀ ਰੋਲ ਹੈ ਸਾਰਾ ਸਿੰਡੀਕੇਟ ਉਹ ਸਾਮ ਜੀ ਦਿਲਪ੍ਰੀਤ ਕੌਰ ਅਭਿਰਾਜ ਮਹਾਲ ਦੀ ਮਾਂ ਹੈਗੀ ਹੈ ਉਸ ਨੂੰ ਉਸ ਪੂਰੀ ਸਕਰੀਆ ਇਸ ਦੇ ਗਰੁੱਪ ਵਿੱਚ ਹੈਗੀ ਹੈ ਸਾਰਾ ਜਿਹੜਾ ਨਾਰਕੋ ਨਾਰਕੋ ਦਾ ਜਿਹੜਾ ਪੈਸਾ ਆਂਦਾ ਸੀ ਉਹ ਸੰਭਾਲਦੀ ਸੀ ਪ੍ਰਾਪਰਟੀਆਂ ਜਿਹੜੀਆਂ ਗੀਆਂ ਸੀ ਉਹ ਉਹਨਾਂ ਦੀ ਛਾਣਬੀਨ ਕਰ ਰਹੇ ਆਂ ਗੱਡੀਆਂ ਖਰੀਦੀਆਂ ਤਾਂ ਉਹਦੀ ਉਹਦੀ ਐਕਟਿਵ ਸ਼ਮੂਲੀਅਤ ਪਾਈ ਗਈ ਹੈ ਤਾਈਂ ਉਹਦੇ ਵਿੱਚ ਗ੍ਰਫਤਾਰੀ ਕੀਤੀ ਪੁਖਤਾ ਸਾਡੇ ਕੋਲ ਸਬੂਤ ਹੈ ਲੋਕਲ ਸਪਲਾਈ ਚ ਨਹੀਂ ਲੋਕੇਸ਼ਨ ਬਿਨਾਂ ਆਂਦੇ ਸੀ ਜਾਂ ਫਿਰ ਹੈਰੋ ਨਾਲਦੀ ਸੀ ਕਿ ਕੀ ਬਾਰਡਰ ਤੇ ਜਰੀ ਆਂਦੀ ਸੀ ਜਾਂ ਫਿਰ ਕਿਸੇ ਹੋਰ ਜਿਹੜੀ ਜਿਹੜੀ ਹੈ ਅੰਦਰ ਲਿਆਂਦੀ ਜਾਂਦੀ ਸੀ ਬੇਸਿਕਲੀ ਜਿਹੜਾ ਇਹਦੇ ਵਿੱਚ ਜਿਹੜੀ ਗੱਲ ਸਾਹਮਣੇ ਆਈ ਹੈਗੀ ਹੈ ਉਹ ਏਦਾਂ ਦਾ ਜਿਹੜਾ ਸਰਗਣਾ ਹੈਗਾ ਉਹ ਅਭੀ ਰਾਜ ਹੈਗਾ ਉਹ ਇਹ ਜਿਹੜੇ ਸੀਗੇ ਡਿਲੀਵਰੀ ਲੈਂਦੇ ਸੀਗੇ ਅਜ਼ਲ ਹੋਰੀ ਤੇ ਆਪਣਾ ਪ੍ਰਥਮ ਹੋਰੀ ਇਹ ਉਹਦਾ ਗੰਦਰੀ ਦਾ ਭਰਾ ਹੈਗਾ ਤੇ ਇਹ ਜੇਲ ਵਿੱਚ ਵੀ ਹੈਗਾ ਇਹਨੂੰ ਜੇਲ ਵਿੱਚੋਂ ਵੀ ਲਿਆਂਦਾ ਗਿਆ ਹੈਗਾ ਅਭਿਰਾਜ ਵੀ ਆ ਹੁਣੀ ਪਿੱਛੇ ਜੇ ਇਸੇ ਸਾਲ ਦੇ ਪਹਿਲੀ ਤਰੀਕ ਨੂੰ ਹੀ ਜੇਲ ਤੋਂ ਛੁੱਟ ਕੇ ਬਾਹਰ ਆਇਆ ਹੈਗਾ ਸੋ ਇਹ ਜਿਹੜਾ ਸਰਹੱਦੋਂ ਪਾਰ ਹੀ ਆਂਦਾ ਸੀਗਾ ਐਕਚੁਅਲੀ ਤਾਂ ਸਰਹੱਦੋਂ ਪਾਰ ਹੀ ਹੈਰੋਇਨ ਆਂਦੀ ਹੈ ਹੁਣ ਇਹ ਕਿਸ ਤਰ੍ਹਾਂ ਲਾਂਦੇ ਸੀ ਇਹਦੇ ਵਿੱਚ ਹੋਰ ਕਿਹੜੇ ਜਿਹੜੇ ਚਿਹਰੇ ਜਿਹੜੇ ਬੇਨਕਾਬ ਹੋਣ ਵਾਲੇ ਐ ਉਹ ਅਭਿਰਾਜ ਇਹ ਸਾਰੀ ਗੁੱਥੀ ਅਭਿਰਾਜ ਨੰਦਨੀ ਸ਼ਰਮਾ ਦੇ ਫੜਨ ਤੋਂ ਬਾਅਦ ਹੀ ਅਸੀਂ ਤੋਂ ਮਾਰੂ ਹਥਿਆਰ ਜਿਹੜੇ ਨੇ ਫੜੇ ਦੋਸ਼ਣ ਨੂੰ ਬੋਲੇ ਜੀ ਕਿਥੇ ਵਧਨੇ ਸਾਂ ਮੈਂ ਆਪ ਨੂੰ ਪਹਿਲਾਂ ਦੱਸਿਆ ਕਿ ਇਹਨਾਂ ਦਾ ਜਿਹੜਾ ਸਰਗਣਾ ਹੈਗਾ ਉਹ ਅਭਿਰਾਜ ਮਾਹਲ ਹੈਗਾ ਇਹਨਾਂ ਨੇ ਕੀ ਕਰਨਾ ਸੀ ਕਿੱਥੇ ਇਹਨਾਂ ਨੂੰ ਅਦਾਹ ਦੇਣਾ ਸੀਗਾ ਕਿਉਂਕਿ ਅਭਿਰਾਜ ਮਾਹਲ ਦੇ ਸਿੱਧੇ ਲਿੰਕ ਸਤਨੁਸ਼ਾਰੇ ਨਾਲ ਹੈਗੇ ਨੇ ਸੋ ਉਸ ਤੋਂ ਬਾਅਦ ਜਦੋਂ ਸਾਡੇ ਕੋਲੇ ਆਂਦਾ ਫਿਰ ਉਹਦੀ ਪੁੱਛਗਿੱਛ ਤੋਂ ਬਾਅਦ ਹੀ ਅਸੀਂ ਤੁਹਾਨੂੰ ਅਪਡੇਟ ਦੇਵਾਂਗੇ ਸਰ ਇਹ ਜੋ ਸਤਵੀਰ ਸਿੰਘ ਹੈ ਇਹ ਕਾਫੀ ਨਾਮੀ આરોપી ਹੈ ਅਪਰਾਧੀ ਹੈ ਔਰ ਇਸਕੇ ਖਿਲਾਫ 19 ਐਫਆਈਆਰ ਕਲੇਸ ਹੈ ਤਾਂ ਕਿ ਇਹ ਸਭੀ ਮੇ ਵਾਣਚਿਤ ਹੈ ਕਿ ਪਹਿਲੇ ਗ੍ਰਿਫਤਾਰ ਵੀ ਹੋ ਚੁੱਕਾ ਹੈ ਨਹੀਂ ਸਤਨੂ ਸ਼ਾਰਾ ਗ੍ਰਿਫਤਾਰ ਵੀ ਹੋਇਆ ਹੋਇਆ ਹੈ ਤੇ ਉਹਨੂੰ ਫਿਰ ਬਾਹਰ ਭਜਣ ਚ ਕਾਮਯਾਬ ਹੋ ਗਿਆ ਸੀਗਾ ਸੋ ਉਹਦੇ ਵਿੱਚ ਜਿਹੜੇ ਕੇਸਾਂ ਦੇ ਵਿੱਚ ਜਿਸ ਤਰ੍ਹਾਂ ਹੁਣ ਇਹ ਜਦੋਂ ਪੁਛਗੇ ਚ ਵਿੱਚ ਜਾਂਦਾ ਤਾਂ ਅਸੀਂ ਨੂੰ ਅਕਿਊਜ਼ ਦਾ ਨਾਮਿਨੇਟ ਕਰਦੇ ਹੀ ਹੈ ਨਾ ਸੋ ਇਸ ਕਰਕੇ 20 ਦੇ ਕਰੀਬ ਇਹ ਦੇ ਕ੍ਰਿਮੀਨਲ ਕੇਸਿਸ ਇੱਥੇ ਦਰਜ ਨੇ ਸਰ ਬੀਤੇ ਦਿਨੀ ਇੱਕ ਧਿਆਨਪੂਰੀ ਸੌਲੇ ਇਨਕਾਊਂਟਰ ਕੀਤਾ ਗਿਆ ਸੀ ਤੇ ਇੱਕ ਲੜਕਾ ਵੀ ਜਿਹੜਾ ਵਸਿਆ ਜਾ ਰਿਹਾ ਕੱਲ੍ਹ ਫਸ ਗਿਆ ਸੀ ਜੈਸ਼ਨ ਫੜਿਆ ਗਿਆ ਅ ਤੁਸੀਂ ਤੁਹਾਡਾ ਇਸ਼ਾਰਾ ਮਨੀ ਪ੍ਰਿੰਸੀਪਲ ਹੈਗਾ ਜਿਹੜਾ ਜਿਹਦੇ ਨਾਲ ਇੱਕ ਸਾਡਾ ਪੁਲਿਸ ਦੀ ਮੁੱਠਭੇੜ ਹੋਈ ਸੀ ਜਿਹਦੇ ਵਿੱਚ ਉਹ ਜ਼ਖਮੀ ਹੋ ਗਿਆ ਸੀਗਾ ਉਹ ਉਹਦੇ ਵਿੱਚ ਏ ਗੁਰਨਾਲਕ ਦੇ ਹਸਪੀਟਲ ਚ ਜਿਹੜੇ ਇਲਾਜ ਸੀਗਾ ਉਹਦੇ ਵਿੱਚ ਉਥੋਂ ਉਹ ਭੱਜਣ ਚ ਕਾਮਯਾਬ ਹੋਇਆ ਹੈ ਤੇ ਜਿਹੜੇ ਪੁਲਿਸ ਕਰਮਚਾਰੀ ਜਿਹੜੇ ਡਿਊਟੀ ਤੇ ਸੀ ਉਹਨਾਂ ਦੇ ਵਿਰੁੱਧ ਅਸੀਂ ਅਨਗੈਲੀ ਦੇ ਵਰਤੇ ਹੋ ਚੱਲਦੇ ਹੋਏ ਉਹਨਾਂ ਤੇ ਪਰਚਾ ਦਰਜ ਕੀਤਾ ਹੈਗਾ ਪਰ ਇਸ ਨੂੰ ਇਹਦੇ ਨਾਲ ਮੈਂ ਇਹ ਕਹਿਣ ਕਹਿ ਰਿਹਾ ਹੈਗਾ ਕਿ ਸਾਰੀ ਜਿਹੜੀ ਅੰਮ੍ਰਿਤਸਰ ਰੂਲਰ ਦੀ ਪੁਲਿਸ ਹੈਗੀ ਹੈ ਉਹਨਾਂ ਨੇ ਇਸ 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 ਨੂੰ ਸਾਰੇ ਜਿਹੜਾ ਹੋਇਆ ਘਟਨਾਕ੍ਰਮ ਨੂੰ ਬੜਾ ਸੀਰੀਅਸਲੀ ਲੈਂਦਾ ਹੈ ਟੀਮਸ ਹੈਵ ਬੀਨ ਡਿਸਪੈਚਡ ਸਾਡੇ ਕੋਲੇ ਕਾਫੀ ਪੁਖਤਾ ਸਾਡੇ ਕੋਲੇ ਇਨਪੁਟਸ ਹੈਗੀਆਂ ਅਸੀਂ ਇਹਨੂੰ ਜਲਦ ਗ੍ਰਿਫਤਾਰ ਕਰਾਂ ਸਰ ਕੀ ਸਮਝ ਲਓ ਕਿ ਇਹ ਕਿੰਨਾ ਦੇ ਸਿਕਿਉਰਿਟੀ ਲੈਬਸ ਹੈ ਕਿਉਂਕਿ ਇਹਦੇ ਵੱਡਾ ਮੁਜਰਮ ਸੀਗਾ ਕਾਫੀ ਪਰਚੇ ਹੋ ਰਹੇ ਸੀ ਦੇਖੋ ਸਿਕਿਉਰਿਟੀ ਲੈਬਸ ਤਾਂ ਹੈਗਾ ਹੀ ਹੈ ਪਰ ਇਸ ਨੂੰ ਐਡਮਿਟ ਕਰ ਰਹੇ ਹਾਂ ਪਰ ਅਸੀਂ ਜਿਹੜਾ ਹੈਗਾ ਅਸੀਂ ਜਿਹੜੀ ਆਈ ਥਿੰਕ ਵੀ ਸ਼ੁੱਡ ਸੀ ਦੀ ਪੋਜ਼ਿਟਿਵ ਸਾਈਡ ਅਸੀਂ ਪਿਛਲੇ 2-3 ਮਹੀਨਿਆਂ ਤੋਂ ਵਿੱਚੋਂ ਕਾਫੀ ਜਿਹੜੇ ਨਾਮੀ ਜਿੰਨੂੰ ਕਹਿੰਦੇ ਬਦਮਾਸ਼ ਹੈ ਗੈਂਗਸਟਰ ਹੈ ਜਾਂ ਜਿਹੜੇ ਐਕਸਟ੍ਰੋਸ਼ਨਾਂ ਕਰਦੇ ਸੀਗੇ ਤੇ ਜਾਂ ਜਿਹੜੇ ਐਕਸਟ੍ਰੋਸ਼ਨ ਲਈ ਫਾਇਰਿੰਗ ਕਰਦੇ ਸੀ ਤੇ ਜਿਨ੍ਹਾਂ ਨੇ ਮਰਡਰ ਕੀਤਾ ਉਹਨਾਂ ਨੂੰ ਕਾਫੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬ ਰਹੇ ਆ ਜਿੱਥੇ ਜਿੱਥੇ ਚੰਗਾ ਕੰਮ ਹੁੰਦਾ ਉੱਤੇ ਸ਼ਾਬਾਸ਼ ਹੈ ਜਿੱਥੇ ਅੰਗੈਲੀ ਹੁੰਦੀ ਹੈ ਤਾਂ ਉਹਨਾਂ ਨੂੰ ਉਸ ਤਰ੍ਹਾਂ ਬੰਦੀ ਸਜ਼ਾ ਵੀ ਉਹਨਾਂ ਤੇ ਪਰਚਾ ਸੀ ਦਰਜ ਕੀਤਾ ਹੈਗਾ ਉਹਨਾਂ ਦਾ ਅਸੋਸੀਏਟ ਤੇ ਨਹੀਂ ਰਹਿਣ ਵਾਲੇ ਤੇ ਖਾਦੀ ਵਿੱਚ ਕੋਈ ਅਸੋਸੀਏਟ ਹੋਵੇਗਾ ਨਹੀਂ ਹਾਲੇ ਕੋਈ ਗੱਲ ਸਾਹਮਣੇ ਨਹੀਂ ਆਈ ਹਾਲੇ ਮਤਲਬ ਕੁਝ ਚੀਜ਼ਾਂ ਮੈਂ ਤੁਹਾਨੂੰ ਪਬਲਿਕ ਡੋਮੇਨ 'ਚ ਨਹੀਂ ਸ਼ੇਅਰ ਕਰਦਾ ਉਹਨੂੰ ਫੜ ਲੈਣ데요 ਵੀ ਵਿਲ ਕਮ ਆਊਟ ਵੀ ਵਿਲ ਨਾਟ ਹਾਈਡ ਐਨੀਥਿੰਗ ਫਰੋਮ ਯੂ ਅਸੀਂ ਦੋ ਮੁਲਾਜ਼ਮਾਂ ਦੇ ਉੱਤੇ ਇਸ ਤੇ ਕਾਰਵਾਈ ਕੀਤੀ ਗਈ ਹੈ ਸਰ ਕੋਈ ਸਸਪੈਂਡ ਵੀ ਕੀਤਾ ਜਾਂ ਲਾਇਨ ਆਦਰ ਜਦੋਂ ਤੁਸੀਂ ਪਰਚਾ ਦਰਜ ਕਰਦੇ ਉਹਨਾਂ ਨੂੰ ਸਸਪੈਂਡ ਮਤਲਬ ਕਰੀ ਦਿਓ ਡਿਪਾਰਟਮੈਂਟਲ ਕੋਈ ਵੀ ਅਸੀਂ ਇਨੀਸ਼ੀਏਟ ਕਰਾਂਗੇ ਸਰ ਇਹ ਗੁਰਦਾਸਪੁਰ ਦੇ ਡੀਸੀ ਅਫਸਰ ਨੂੰ ਬੰਬਲ ਆਉਟ ਹੋਣ ਦੀ ਜਿਹੜੀ ਮੇਲ ਆਈ ਹੈ ਉਹਦਾ ਕੁਝ ਪਤਾ ਲੱਗਾ ਵੀ ਕਿਸ ਦੇ ਵੱਲੋਂ ਭੇਜੀ ਗਈ ਹੈ ਇਹ ਜਿਹੜੀ ਇੱਕ ਨਾ ਜਿਹੜੀਆਂ ਨਵੀਆਂ ਐਪਸ ਆਈਆਂ ਉਹਨਾਂ ਤੋਂ ਜਿਸ ਤਰ੍ਹਾਂ ਤੁਹਾਨੂੰ ਦੇਖਿਆ ਹੋਣਾ ਹੈ ਪਿੱਛੇ ਜੇ ਸੀਰੀਜ਼ ਆਫ ਬੰਬ ਹਾਕਸ ਆਏ ਸੀਗੇ ਸਕੂਲਾਂ ਦੇ ਵਿੱਚ ਐਡਮਿਨਿਸਟ੍ਰੇਟਿਵ ਕੰਪਲੈਕਸਸ ਦੇ ਉੱਤੇ ਨਾਲ ਦੇ ਸੁਬਿਆਂ ਦੇ ਵਿੱਚ ਵੀ ਆ ਰਹੀਆਂ ਹੈਗੀਆਂ ਸੋ ਇਹ ਡਿਫਰੈਂਟ ਐਪਸ ਹੈਗੀਆਂ ਇਹਨਾਂ ਨੂੰ ਥੋੜਾ ਟਾਈਮ ਲੱਗ ਜਾਂਦਾ ਬਟ ਵੀ ਆਰ ਵਰਕਿੰਗ ਐਕਟਿਵਲੀ ਔਨ ਇਟ ਥੈਂਕ ਯੂ